ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਆ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਆ ਉਹ ਮਾਨਸਾ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਅ, ਮਾਨਸਾ ਕਾਲਜ ਦੇ ਵਿੱਚ ਇੱਕ ਵੱਡਾ ਜਿਹੜਾ ਆ ਉਹ ਵਿਵਾਦ ਖੜਾ ਹੋ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅ, ਸੱਭਿਆਚਾਰਕ ਪ੍ਰੋਗਰਾਮ ਦੇ ਵਿੱਚ ਸਕੂਲ ਵੱਲੋਂ ਇੱਕ ਟੂਰ ਬਾਹਰ ਗਿਆ ਸੀ, ਤਾਂ ਅ, ਜਿਹੜੇ ਸਟੂਡੈਂਟ ਨੇ ਉਹਨਾਂ ਨੇ ਆਪਣੇ ਅਧਿਆਪਕ ਦੇ ਉੱਤੇ ਇਲਜ਼ਾਮ ਲਾਏ ਨੇ ਕਿ ਉਹਨਾਂ ਨੂੰ ਉਹਨਾਂ ਦੇ ਅ, ਅਧਿਆਪਕ ਵੱਲੋਂ ਜਿਹੜੀ ਆ ਉਹ ਸ਼ਰਾਬ ਪਿਆਈ ਗਈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸਟੂਡੈਂਟ ਵੱਲੋਂ ਆਰੋਪ ਲਾਏ ਗਏ ਨੇ ਆਪਣੇ ਅਧਿਆਪਕ ਦੇ ਉੱਤੇ ਕਿ ਅਧਿਆਪਕ ਵੱਲੋਂ ਕਿਹਾ ਗਿਆ ਕਿ ਇਹ ਖੰਘ ਦੀ ਦਵਾਈ ਹੈ ਤਾਂ ਤੁਸੀਂ ਪੀ ਲਓ, ਤਾਂ ਖੰਘ ਦੀ ਦਵਾਈ ਅ, ਕਹਿ ਕੇ ਜਿਹੜਾ ਆ ਸਾਰੀਆਂ ਜਿਹੜੀਆਂ ਲੜਕੀਆਂ ਨੂੰ ਉੱਥੇ ਸ਼ਰਾਬ ਪਿਲਾਈ ਗਈ। ਹੁਣ ਇੱਕ ਵੱਡੇ ਜਿਹੜੇ ਇਲਜ਼ਾਮ ਨੇ ਉਹ ਕਾਲਜ ਦੇ ਉੱਤੇ ਵੀ ਲੱਗ ਰਹੇ ਨੇ। ਫਿਲਹਾਲ ਜਿਹੜਾ ਕਾਲਜ ਦਾ ਅ, ਕ- ਜੇ ਕਾਲਜ ਦੇ ਪ੍ਰਸ਼ਾਸਨ ਕੋਈ ਵੱਡਾ ਅਧਿਕਾਰੀ ਦੇ ਕਿਸੇ ਦਾ ਵੀ ਕੋਈ ਬਿਆਨ ਹਜੇ ਜਾਰੀ ਨਹੀਂ ਹੋਇਆ, ਕਿਉਂਕਿ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਹਜੇ ਚੁੱਪੀ ਸਾਧੀ ਹੋਈ ਹੈ। ਤਾਂ ਜਿਹੜੀਆਂ ਲੜਕੀਆਂ ਨੇ ਉਹ ਮੀਡੀਆ ਦੇ ਸਾਹਮਣੇ ਆਈਆਂ ਨੇ, ਤਾਂ ਆਪਣੀ ਪੂਰੀ ਹੱਡਬੀਤੀ ਦੱਸੀ ਹੈ ਕਿ ਆਖਿਰਕਾਰ ਕਿਉਂ ਹੁਣ ਉਹਨਾਂ ਨੂੰ ਜਿਹੜਾ ਆ ਅ, ਜਿਹੜੀਆਂ ਧਮਕੀਆਂ ਮਿਲ ਰਹੀਆਂ ਨੇ, ਅ, ਜਿਹੜੇ ਇਹ ਮੀਡੀਆ ਦੇ ਵਿੱਚ ਨਾ ਜਾਣ ਦੀਆਂ ਔਰ ਜਾਨੋਂ ਮਾਰਨ ਦੀਆਂ ਵੀ ਜਿਹੜੀਆਂ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ। ਤੇ ਕੀ ਕੁਝ ਕਿਹਾ ਕੁੜੀਆਂ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਮਹਾਰਾਸ਼ਟਰ ਗਏ ਸੀਗੇ, ਕਲਚਰਲ ਪ੍ਰੋਗਰਾਮ ਸੀਗਾ। ਉੱਥੋਂ ਕਾਲਜ 'ਚੋਂ ਪੰਦਰਾਂ ਕੁੜੀਆਂ ਅਤੇ ਦੋ ਪ੍ਰੋਫੈਸਰ ਸਾਡੇ ਨਾਲ ਗਏ ਸੀ। ਅਸੀਂ ਉੱਥੇ ਗਿੱਧਾ ਰੀਪ੍ਰਜੈਂਟ ਕਰਨਾ ਸੀ। ਪਹਿਲੇ ਦਿਨ ਸਾਥੋਂ ਇੰਨਾ ਗਿੱਧਾ ਵਧੀਆ ਨਹੀਂ ਹੋਇਆ ਅਤੇ ਸੁਰਭੀ ਮੈਡਮ ਇਸ ਗੱਲ ਪਿੱਛੋਂ ਸਾਡੇ ਨਾਲ ਗਏ ਹੋਏ ਸੀ ਜਿਹੜੇ, ਉਹ ਗੁੱਸੇ ਹੋ ਗਏ ਸੀਗੇ ਅਤੇ ਉਹਨਾਂ ਨੇ ਸ਼ਾਮ ਨੂੰ ਸ਼ਾਮ ਨੂੰ ਸਾ ਸਾਰਿਆਂ ਨੂੰ ਇਹ ਕਿਹਾ ਵੀ ਤੁਹਾਡੇ ਗਲੇ ਗੁਲੇ ਸੈੱਟ ਹੋ ਜਾਣਗੇ। ਉਹਨਾਂ ਨੂੰ ਸਾਨੂੰ ਉਹਨਾਂ ਨੇ ਦਵਾਈ ਕਹਿ ਕੇ ਸ਼ਰਾਬ ਪਿਆਈ ਅਤੇ ਜਦੋਂ ਇਹ ਗੱਲ ਪ੍ਰਿੰਸੀਪਲ ਮੈਡਮ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਸਾਨੂੰ ਪੂਰਾ ਡਾਂਟਿਆ ਵੀ ਤੁਸੀਂ ਇਹ ਕੀ ਕਰਕੇ ਆਏ ਹੋ। ਹੁਣ ਸਾਨੂੰ ਮੈਡਮ ਨੇ ਰਾਤ ਨੂੰ ਫੋਨ ਲਾਇਆ ਅਤੇ ਉਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ ਵੀ ਤੁਸੀਂ ਸ਼ਰਾਬ ਪੀਣ ਵਾਲੀ ਗੱਲ ਤੋਂ ਮੁੱਕਰੋ, ਨਹੀਂ ਤੁਹਾਡੇ ਪੇਪਰ ਪੂਪਰ ਸਾਡੇ ਹੱਥ 'ਚ ਨੇ। ਸਾਨੂੰ ਬਹੁਤ ਗਲਤ ਸ਼ਬਦ ਵਰਤੇ ਉਹਨਾਂ ਨੇ। ਇਹ ਗੱਲ ਦੀਆਂ ਰਿਕਾਰਡਿੰਗਾਂ ਕਰਨ 'ਤੇ ਮੈਡਮ ਨੇ ਮੈਨੂੰ ਕਮਰੇ ਵਿੱਚ ਬੰਦ ਕਰਕੇ ਮੇਰਾ ਪਰਸਨਲੀ ਮੇਰੀ ਬਿਨਾਂ ਪਰਮਿਸ਼ਨ ਤੋਂ ਮੇਰਾ ਫੋਨ ਚੈੱਕ ਕੀਤਾ ਗਿਆ। ਮੈਡਮ ਨੇ ਮੇਰਾ WhatsApp ਖੋਲ੍ਹਿਆ, ਮੇਰੇ ਜਿਹੜੀਆਂ ਰਿਕਾਰਡਿੰਗ ਉਹਦੇ ਵਿੱਚ ਸੀ ਸਾਰਾ ਕੁਛ ਡਿਲੀਟ ਮਾਰਿਆ ਗਿਆ ਅਤੇ ਮੈਨੂੰ ਧਮਕਾਇਆ ਗਿਆ ਵੀ ਜੇ ਤੂੰ ਆਪ ਆਪਦਾ ਮੂੰਹ ਖੋਲ੍ਹਿਆ ਤਾਂ ਤੇਰੇ ਪੇਪਰ ਮੇਰੇ ਹੱਥ ਵਿੱਚ ਨੇ।
ਹਾਂ, ਹੋਰ ਕਿਸ ਤਰ੍ਹਾਂ ਦੀ ਕੋਈ ਧਮਕੀ, ਕੋਈ ਵੀਡੀਓ ਵਗੈਰਾ ਵੀ ਤੁਹਾਡੀ ਹੈਗੀ?
ਨਹੀਂ ਸਰ, ਇਹਦੇ ਬਾਰੇ ਸਾਨੂੰ ਕੁਛ ਨਹੀਂ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਸਰ ਵੀ ਮੈਡਮ ਨੂੰ ਕਾਲਜ 'ਚੋਂ ਬਾਹਰ ਕੱਢਿਆ ਜਾਵੇ।
ਲੈਣਾ।
ਹਾਂਜੀ ਸਰ, ਅਸੀਂ ਮਹਾਰਾਸ਼ਟਰ ਗਏ ਸੀਗੇ, ਕਲਚਰਲ ਪ੍ਰੋਗਰਾਮ ਸੀਗਾ ਅਤੇ ਸਾਡੇ ਕਾਲਜ ਦੇ ਵਿੱਚੋਂ ਅਸੀਂ ਪੰਦਰਾਂ ਕੁੜੀਆਂ ਅਤੇ ਦੋ ਪ੍ਰੋਫੈਸਰ ਗਏ ਸੀ ਸਾਡੇ ਨਾਲ ਅਤੇ ਉੱਥੇ ਸਾਡਾ ਪਰਫੋਰਮੈਂਸ ਸੀਗਾ ਗਿੱਧੇ ਦਾ ਅਤੇ ਪਹਿਲੇ ਦਿਨ ਸਾਡਾ ਗਿੱਧਾ ਪਰਫੋਰਮੈਂਸ ਵਧੀਆ ਨਹੀਂ ਹੈਗਾ ਸੀਗਾ ਅਤੇ ਇਸ ਕਾ ਇਹਦੀ ਇਹ ਗੱਲ ਪਿੱਛੇ ਸਾਡੇ।
Sher Punjab news channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਂ ਅਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ।